ਇੱਕ ਬੇਨਤੀ ਹੈ ਸਾਰੇ ਬੱਚਿਆਂ ਨੂੰ, ਸਾਰੇ ਸਟਾਫ ਨੂੰ।
ਵਧੀਆ ਜਾਣਕਾਰੀ ਸੀ ਜਿਹੜੀ ਸਾਨੂੰ ਸਾਰਿਆਂ ਨੂੰ ਇਹਨਾਂ ਪ੍ਰਤੀ ਜਾਗਰੂਕ ਹੋਣਾ ਚਾਹੀਦਾ, ਕਿਉਂਕਿ ਜਿੰਨੇ ਬਿਮਾਰੀਆਂ ਅੱਜ ਫੈਲ ਰਹੀਆਂ ਨੇ ਨਾ, ਉਹਨੂੰ ਕੱਲਾ ਮਹਿਕਮਾ ਨਹੀਂ।
ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ HIV ਤੋਂ ਮੁਕਤ ਪੰਜਾਬ ਤਹਿਤ ਅੱਜ ਸਿਹਤ ਵਿਭਾਗ ਦੀ ਟੀਮ ਵੱਲੋਂ ਏਡਜ਼ ਪ੍ਰਤੀ testing ਤੇ ਜਾਗਰੂਕਤਾ ਕੈਂਪ ਲਾਲਾ ਚੰਦਾਨ ਮੱਲ ਧਰਮਸ਼ਾਲਾ ਮੱਲਾਂਵਾਲਾ ਵਿਖੇ ਸਿਟੀ ਪ੍ਰੈਸ ਕਲੱਬ ਮੱਲਾਂਵਾਲਾ ਦੀ ਸਮੁੱਚੀ ਟੀਮ ਦੇ ਸਹਿਯੋਗ ਨਾਲ ਲਗਾਇਆ ਗਿਆ, ਜਿਸ ਵਿੱਚ ਡਾਕਟਰ ਮੋਨਿਕਾ ਬੇਦੀ ICTC ਵਿਭਾਗ ਫਿਰੋਜ਼ਪੁਰ ਵੱਲੋਂ ਪੂਰੀ ਨਾਲ ਪਹੁੰਚ ਜਾਗਰੂਕ ਕੀਤਾ ਗਿਆ। ਇਸ ਸਮੇਂ ਲੋਕਾਈ ਕਲਾ ਕੇਂਦਰ ਚੰਡੀਗੜ੍ਹ ਦੀ ਟੀਮ ਵੱਲੋਂ ਪਹੁੰਚ ਕਲਾ ਨਾਟਕ ਪੇਸ਼ ਕਰ ਨਸ਼ਿਆਂ ਤੋਂ ਦੂਰ ਰਹਿਣ, ਏਡਜ਼ ਰੋਗ ਬਚਾਅ ਲਈ ਨਾਟਕ ਰਾਹੀਂ ਲੋਕਾਂ ਨੂੰ ਸੁਨੇਹਾ ਦਿੱਤਾ। ਡਾਕਟਰ ਮੋਨਿਕਾ ਬੇਦੀ ਵੱਲੋਂ ਲੋਕਾਂ ਨੂੰ ਜਾਣਕਾਰੀ ਦਿੰਦਿਆਂ ਏਡਜ਼ ਰੋਗ ਕਿਵੇਂ ਪੈਦਾ ਹੁੰਦਾ, ਬਚਾਅ, ਪਰਹੇਜ਼ ਤੇ ਉਪਾਅ ਪ੍ਰਤੀ ਜਾਣੂ ਕਰਵਾਇਆ ਹੈ ਤੇ ਇਸ ਭਿਆਨਕ ਰੋਗ ਤੋਂ ਕਿਵੇਂ ਬਚਿਆ ਜਾ ਸਕਦਾ ਤੇ ਇਸ ਦੇ ਕੀ ਕੀ ਲੱਛਣ ਹੁੰਦੇ ਹਨ ਪ੍ਰਤੀ ਬਹੁਤ ਸਰਲ ਤਰੀਕੇ ਨਾਲ ਜਾਣੂ ਕਰਵਾਇਆ। ਇਸ ਮੌਕੇ ਪਹੁੰਚੇ ਸਿਹਤ ਵਿਭਾਗ ਟੀਮ ਤੇ ਨਾਟਕ ਪੇਸ਼ ਕਰਨ ਵਾਲੀ ਟੀਮ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ।
ਕੀ ਕੈਂਪ ਹੈਗਾ ਸੀ?
ਸਰ, ਇਹ ਮੱਲਾਂ ਵਾਲੇ ਦੀ ਧਰਮਸ਼ਾਲਾ ਜਿਹੜਾ ਹੈਗਾ ਪਲੇਸ, ਇੱਥੇ ਕੈਂਪ ਲਗਾਇਆ ਜਾ ਰਿਹਾ। ਸਾਡੀ ਇੰਟੈਂਸੀਫਾਈਡ ਜਿਹੜੀ ਕੈਂਪੇਨ ਚੱਲ ਰਹੀ ਹੈ HIV testing ਦੀ, ਅਵੇਅਰਨੈਸ ਐਂਡ testing ਵੀ, ਮਤਲਬ ਘਰ ਘਰ ਜਾ ਕੇ ਅਸੀਂ HIV awareness ਔਰ testing ਦੀ ਜਿਹੜਾ ਜ਼ੋਰ ਪਾਉਣਾ ਹੈਗਾ। ਇੱਥੇ ਅਵੇਅਰਨੈਸ ਵੀ ਦਿੱਤੀ ਹੈ ਅਸੀਂ ਯੂਥ ਨੂੰ ਔਰ testing ਵੀ ਅਸੀਂ ਕੀਤੀ ਹੈ।
ਮੈਡਮ, ਤੁਹਾਡੇ ਵੱਲੋਂ ਕੋਈ ਮੈਡੀਸਨ ਵੀ ਪ੍ਰੋਵਾਈਡ ਕੀਤੀ ਗਈ ਹੈ ਜਾਂ ਕੋਈ ਹੋਰ ਵੀ ਕੁਝ?
ਹਾਂਜੀ ਸਰ, STI ਦੀ, ਸੈਕਸ਼ੂਅਲੀ ਟ੍ਰਾਂਸਮਿਟਡ ਇਨਫੈਕਸ਼ਨ ਦੀ ਮੈਡੀਸਨ ਵੀ ਅਸੀਂ ਪ੍ਰੋਵਾਈਡ ਕੀਤੀ ਹੈ ਤੇ ਜਿਹੜੀ ਕਿ ਬਿਲਕੁਲ ਫ੍ਰੀ ਦਿੱਤੀ ਗਈ ਹੈ।
ਤੁਹਾਡੇ ਵੱਲੋਂ ਸਪੈਸ਼ਲ ਟੈਸਟ ਵੀ ਕੁਝ ਕੀਤੇ ਗਏ ਨੇ ਜੀ?
ਹਾਂਜੀ, HIV ਦਾ ਟੈਸਟ ਕੀਤਾ ਗਿਆ।
ਮੈਡਮ, ਕਿੰਨੇ ਪੇਸ਼ੈਂਟ ਚੈੱਕ ਕੀਤੇ ਆ ਜੀ?
ਇਹ ਨੀਅਰ ਅਬਾਊਟ 74 ਦੀ ਤਾਂ ਕਾਉਂਸਲਿੰਗ ਹੀ ਕੀਤੀ ਅਸੀਂ, ਅਵੇਅਰਨੈਸ ਦਿੱਤੀ ਹੈ ਔਰ ਨੀਅਰ ਅਬਾਊਟ 25 ਟੂ 30 ਜਿਹੜੇ ਹੈਗੇ ਟੈਸਟ ਹੋਏ ਆ।
ਮੈਮ, ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਕਿ ਜਿਹੜੀ ਹੁਣ ਸਾਰੇ ਆਪਾਂ ਸਮਾਜ 'ਚ ਮਿਲ ਜੁਲ ਕੇ, ਇਕਜੁੱਟ ਹੋ ਕੇ, ਜਿਹੜੀ ਸਾਡੀ ਯੂਥ, ਯੰਗ ਜਨਰੇਸ਼ਨ ਹੈਗੀ ਹੈ ਔਰ ਪੂਰਾ ਪੰਜਾਬ ਹੀ ਕਹਿ ਲਓ ਕਿ ਇਸ ਟਾਈਮ ਨਸ਼ਿਆਂ ਦੇ ਵਿੱਚ ਫਸਦਾ ਜਾ ਰਿਹਾ, ਨਸ਼ਿਆਂ ਦੇ ਵਿੱਚ ਫਸਦੇ ਫਸਦੇ ਕਿਤੇ ਨਾ ਕਿਤੇ HIV positive ਹੋ ਰਿਹਾ। ਪੂਰੇ ਦੇ ਪੂਰੀਆਂ ਫੈਮਿਲੀਜ਼ ਖਰਾਬ ਹੋ ਰਹੀਆਂ ਨੇ, ਗਰੀਬੀ 'ਚ ਜਾ ਰਹੀਆਂ, ਬਿਮਾਰੀ 'ਚ ਜਾ ਰਹੀਆਂ ਤੇ ਆਪਾਂ ਮਿਲ ਜੁਲ ਕੇ, ਇਕਜੁੱਟ ਹੋ ਕੇ ਤੇ ਆਪਾਂ ਇਸ 'ਤੇ ਕੰਮ ਕਰੀਏ ਤਾਂ ਕਿ ਨਸ਼ਾ ਬੰਦ ਹੋਵੇ। ਵਿਕਣਾ ਤਾਂ ਕੀ ਆਪਾਂ ਜ਼ੋਰ ਪਾ ਸਕਦੇ, ਪਰ ਕਰਨ ਵਾਲਿਆਂ ਨੂੰ ਸਮਝਾ ਸਕਦੇ ਕਿ ਤੁਸੀਂ ਨਸ਼ਾ ਨਾ ਕਰੋ ਔਰ HIV 'ਤੇ ਜ਼ੋਰ ਪਾਇਆ ਜਾਏ ਅਵੇਅਰਨੈਸ ਕਰਕੇ, ਤਾਂ ਕਿ ਯੂਥ ਨੂੰ HIV ਤੋਂ ਇੱਕ ਦੂਜੇ ਤੋਂ ਟ੍ਰਾਂਸਫਰ ਹੋਣ ਤੋਂ ਬਚਾ ਸਕੀਏ।
ਮੈਮ, ਡੈਜ਼ਿਗਨੇਸ਼ਨ ਕੀ ਹੈ ਤੇ ਨਾਮ ਕੀ ਹੈ ਤੁਹਾਡਾ?
ਸਰ, ਮੇਰਾ ਨਾਮ ਮੋਨਿਕਾ ਰਾਣੀ ਹੈ, ਮੇਰੀ ਡੈਜ਼ਿਗਨੇਸ਼ਨ ਕਾਉਂਸਲਰ ਹੈ, ICTC department, civil hospital Firozpur 'ਚ ਮੈਂ ਹੈ ਡੈਜ਼ਿਗਨੇਟਿਡ ਹਾਂ ਮੈਂ।
ਮੈਮ, ਤੁਹਾਡੀ ਜਿਹੜੀ ਟੀਮ ਆਈ, ਉਹਨਾਂ ਦੇ ਤੁਹਾਡੇ ਨਾਲ ਕਿੰਨੇ ਵਰਕਰ ਆਏ ਸੀ ਕੀ?
ਮੇਰੇ ਨਾਲ ਕੋ ਸਟਾਫ ਹੈਗਾ ਹੈ, ਮਤਲਬ ਮੇਰੇ ਕੁਲੀਗ ਨੇ, ਸ਼ੈਲੀ ਮੈਡਮ ਨੇ, ਇਹ ਵੀ ਕਾਉਂਸਲਰ ਨੇ, ਪ੍ਰਵੀਨ ਮੈਡਮ ਐਸਟੀਆਈ ਕਾਉਂਸਲਰ ਨੇ ਔਰ ਅਦਰ ਐਸਐਸਕੇ ਜਿਹੜਾ ਸੰਪੂਰਨ ਸੁਰੱਖਿਆ ਕੇਂਦਰ ਹੈ ਜਿਹੜਾ, ਉਹਨਾਂ ਦੀ ਸਾਰੀ ਟੀਮ, ਨੀਰਜ ਮੈਡਮ, ਲੇਖਾ ਮੈਡਮ, ਗੁਰਜੰਟ ਔਰ ਟੀਆਈ ਜਿਹੜੀ ਟਾਰਗੇਟਿਡ ਇੰਟਰਵੈਂਸ਼ਨ ਪ੍ਰੋਗਰਾਮ ਚੱਲ ਰਹੇ ਨੇ, ਜਿਨ੍ਹਾਂ ਤੇ ਕਿ ਇਹਨਾਂ ਨੇ ਫੀਲਡ 'ਚੋਂ HIV testing ਕਰਨੀ, ਉਹ ਵੀ ਸਾਰੀ ਟੀਮ ਸਾਡੇ ਨਾਲ ਹੈ। ਔਰ ਜਿਹੜੇ ਮੇਨ ਜਿਹੜੇ ਪ੍ਰੈਸ ਰਿਪੋਰਟਰਸ ਨੇ, ਉਹਨਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਹੈ, ਕਲੱਬ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਹੈ। ਸਾਡਾ ਫੱਤੂ ਵਾਲੇ ਕੈਂਪ ਹੈਗਾ ਔਰ ਓਕੇਜ਼ਨਲੀ ਅਸੀਂ ਕਰਦੇ ਰਹਿੰਦੇ ਹਾਂ, ਆਫ ਐਂਡ ਔਨ ਕੈਂਪ ਕਰਦੇ ਰਹਿੰਦੇ ਹਾਂ, ਜਿਹਦੇ ਵਿੱਚ ਅਵੇਅਰਨੈਸ, ਪਰ ਥੋੜ੍ਹੀ ਜਿਹੀ ਅਸੀਂ ਥੋੜ੍ਹਾ ਜਿਹਾ ਨੈਗੇਟਿਵਲੀ ਚਲੇ ਜਾਂਦੇ ਹਾਂ ਕਿ ਸਾਨੂੰ ਸੁਸਾਇਟੀ ਦੇ ਵਿੱਚੋਂ ਥੋੜ੍ਹਾ ਕੋਆਪਰੇਸ਼ਨ ਘੱਟ ਮਿਲਦੀ ਹੈ, ਕਿ ਲੋਕ ਸਮਝਣ ਨੂੰ ਤਿਆਰ ਨਹੀਂ ਇਸ ਚੀਜ਼ ਨੂੰ ਕਿ HIV ਦੀ ਅਵੇਅਰਨੈਸ ਸਾਡੇ ਵਾਸਤੇ, ਬੱਚਿਆਂ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿ ਪਹੁੰਚਦੇ ਨਹੀਂ ਬਹੁਤ ਬਹੁਤ ਜ਼ਿਆਦਾ।